ਦੀਖਾ ਖਾਲਸਾ ਵਾਹਿਗੁਰੂ ਦਾ ਬਪੇ ਹੋਇਆ ਭਾਈ ਕਿਸੇ ਨਹੀਂ ਗੱਲ ਆਰ ਮੰਗਲ گاਉ ਸਖੀ ਗ੍ਰਹ ਮੰਦਰ ਬਣਿਆ ਅੱਜ ਦਸਵੇਂ ਪਾਤਸ਼ਾਹ ਸਹਿਬੇ ਕਮਾਲ ਸਰਬਸਤਾਨੀਆ ਮੁਕਤੀਦਾਤੇ ਸਤਗੁਰੂ ਕਰ ਲੈ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪਾਵਨ ਪ੍ਰਕਾਸ਼ ਪੁਰਬ ਹੈ ਜੋ ਸਮੁੱਚੇ ਸੰਸਾਰ ਵਿੱਚ ਸਮੁੱਚੇ ਖਾਲਸਾ ਪੰਥ ਵੱਲੋਂ ਸੰਤੀਆਂ ਸੰਗਤਾਂ ਵੱਲੋਂ ਬਹੁਤ ਇਸ਼ਤਿਹਾਰ ਦਾ ਔਰ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ। ਔਰ ਅੱਜ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਮਰਸਰ ਸਾਹਿਬ ਜੀ ਵਿਖੇ ਵੀ ਸਤਪੁਰਾਂ ਦਾ ਆਪਨ ਪ੍ਰਕਾਸ਼ਪੁਰਬ ਬਹੁਤ ਹੀ ਸ਼ਰਧਾ ਔਰ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ। ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਔਰ ਗੁਰਦੁਆਰਾ ਬਾਬਾ ਟਾਲਰ ਐ ਸਾਹਿਬ ਜੀ ਵਿਖੇ ਜਲੌ ਸਜਾਏ ਗਏ ਨੇ ਔਰ ਸ਼ਾਮ ਨੂੰ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਬਹੁਤ ਹੀ ਮਰਮੋਹਕ ਆਤਿਸ਼ਬਾਜ਼ੀ ਵੀ ਕੀਤੀ ਜਾਣੀ ਹੈ। ਬਹੁਤ ਵੱਡੀ ਗਿਣਤੀ ਕਿਸ ਸੰਗਤਾਂ ਦਰਸ਼ਨ ਇਸ਼ਨਾਨ ਕਰਨ ਵਾਸਤੇ ਪਹੁੰਚ ਰਹੀਆਂ ਸਮੁੱਚੀਆਂ ਸੰਗਤਾਂ ਨੂੰ ਸਤਿਗੁਰਾਂ ਦੇ ਪਾਵਨ ਪ੍ਰਕਾਸ਼ਪੁਰਪ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਸ਼੍ਰੀ ਗੰਗਨ ਨਾਰਾਇਣ ਸਿੰਘ ਚੌੜੀ ਜੀ ਨੇ ਪਪਲਾਈਸ਼ ਹੋਇਆ ਕੋਈ ਸਪਸ਼ਟਕਰਨ ਵੀ ਆਇਆ ਤੁਹਾਡੇ ਕੋਲ? ਹਾਂ ਜੋ ਜਸਪ੍ਰੀਤ ਸਿੰਘ ਸ਼ਾਇਦ ਉਹਦਾ ਨਾਮ ਆ ਜਿਨੇ ਕਿ ਭਾਈ ਨਰੈਣ ਸਿੰਘ ਚੌੜੀ ਦੀ ਦਸਤਾਰ ਉਹ ਕਹਿੰਦਾ ਇੱਕ ਜਾਣੇ ਅਣਜਾਣੇ ਵਿੱਚ ਨਹੀਂ ਜਾਣੇ ਅਣਜਾਣੇ ਨਹੀਂ ਜਾਣ ਪੁੱਝ ਕੇ ਸਭ ਕੁਝ ਜਾਣਦਿਆਂ ਹੋਇਆਂ ਉਹਨੇ ਭਾਈ ਨਰੈਣ ਸਿੰਘ ਦੀ ਦਸਤਾਰ ਜਿਹੜੀ ਉਤਾਰੀ ਹੈ। ਔਰ ਉਹਦੇ ਵੱਲੋਂ ਮਾਫੀ ਨਾਮਾ ਜਿਹੜਾ ਉਸੇ ਦੇ ਕਾਲਕਤ ਸਾਬ ਜੀ ਕੋਲ ਪਹੁੰਚ ਚੁੱਕਾ ਹੈ ਔਰ ਜਲਦੀ ਹੀ ਵਿਚਾਰ ਕਰਕੇ ਉੱਤੇ ਅਗਲੀ ਦੀ ਕਾਰਵਾਈ ਕੀਤੀ ਜਾਏਗੀ। ਸਰਕੜਾਂ ਕੜਾਕੇ ਦੀ ਠੰਡ ਹੈ ਪਰ ਕਿਸਾਨ ਧਰਨੇ ਤੇ ਬਹਿਣ ਲਈ ਮਜਬੂਰ ਹੈ। ਖਾਸ ਕਰਕੇ ਜਗਜੀਤ ਸਿੰਘ ਢੱਲੇਵਾਲ ਦੇ ਸੇਤੂ ਲਾ ਕੇ پوری ਦੁਨੀਆ ਵਿੱਚ ਪੰਜਾਬੀ ਚਿੰਤਾ ਪਾਈ ਜਾ ਰਹੀ ਹੈ। ਬੜੀ ਦੁਖਵਾਰੀ ਇਹ ਗੱਲ ਹੈ ਕਿ ਭਾਰਤ ਸਰਕਾਰ ਕਿਉਂਕਿ ਸਰਕਾਰਾਂ ਦਾ ਕੰਮ ਹੁੰਦਾ ਹੈ ਆਪਣੀ ਰਿਆਇਆ ਦੀ ਰਾਖੀ ਕਰਨੀ, ਆਪਣੇ ਰਿਆਇਆ ਨੂੰ ਪਾਲਣਾ, ਆਪਣੇ ਰਿਆਇਆ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਮਹਿਸੂਸ ਨਾ ਹੋਣ ਦੇਣੀ। ਫਰਦੋ ਦੀ ਗੱਲ ਹੈ ਕਿ ਪਹਿਲਾਂ ਵੀ ਸਵਾ ਸਾਲ ਦੇ ਕਰੀਬ ਸਿੰਘੂ ਬਾਰਡਰ ਦੇ ਉੱਤੇ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਲਗਾਤਾਰ ਠੰਡ ਵਿੱਚ ਗਰਮੀ ਵਿੱਚ ਮੀਂਹ ਵਿੱਚ ਹਨੇਰੀ ਤੂਫਾਨ ਦੇ ਵਿੱਚ ਇਹ ਮੋਰਚਾ ਲਾ ਕੇ ਸਰਕਾਰ ਦੇ ਖਿਲਾਫ ਸਿੰਘੂ ਬਾਰਡਰ ਤੇ ਬੈਠੇ ਰਹੇ ਔਰ ਉਸ ਤੋਂ ਬਾਅਦ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਬਹੁਤ ਲੰਬਾ ਅਰਸਾ ਹੋ ਗਿਆ ਕਿ ਕਿਸਾਨ ਕੜਾਕੇ ਦੀ ਠੰਡ ਵਿੱਚ ਕੜਾਕੇ ਦੀ ਗਰਮੀ ਵਿੱਚ ਮੀਂਹ ਆਦਕ ਨਹੀਂ ਦੇਖਦੇ ਤੂਫਾਨ ਆਦਕ ਨਹੀਂ ਦੇਖਦੇ ਉਹ ਸਰਕਾਰ ਦੇ ਕੋਲ ਆਪਣੇ ਹੱਕਾਂ ਦੀ ਪ੍ਰਾਪਤੀ ਵਾਸਤੇ ਮੋਰਚਾ ਲਾ ਕੇ ਬੈਠੇ ਹੋਏ ਨੇ ਔਰ ਸਰਦਾਰ ਦਵਿੰਦੀਪ ਸਿੰਘ ਡੱਲੇਵਾਲ ਜਿਨ੍ਹਾਂ ਨੂੰ ਕਿ ਅਜ ਮਿਲਖ 40 ਦਿਨ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ ਉਹ ਭੁੱਖ ਹੜਤਾਲ ਮਰਨ ਵਰਤ ਰੱਖ ਕੇ ਬੈਠੇ ਹੋਏ ਨੇ ਭਾਵੇਂ ਕਿ ਸਿੱਖੀ ਵਿੱਚ ਭੁੱਖ ਹੜਤਾਲ ਦਾ ਮਨ ਵਰਤ ਦਾ ਕੋਈ ਸੰਕਲਪ ਨਹੀਂ ਹੈ ਪਰ ਡਾਢੀਆਂ ਸਰਕਾਰਾਂ ਨੇ ਜੋ ਕਿਸਾਨਾਂ ਦੇ ਕਿਸੇ ਪਾਸੇ ਵੀ ਸੁਣਵਾਈ ਨਹੀਂ ਕਰ ਰਹੀਆਂ ਸਰਕਾਰਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜੋ ਕਿਸਾਨ ਸਮੁੱਚੇ ਸੰਸਾਰ ਦਾ ਢਿੱਡ ਭਰਦਾ ਹੈ ਖੇਤੀ ਕਰਦਾ ਹੈ ਸੱਪਾਂ ਦੀਆਂ ਸਿਰੀਆਂ ਵਿੱਚ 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 ਖੇਤੀ ਨੂੰ ਪਾਲਦਾ ਹੈ ਤੇ ਲੋਕਾਂ ਤੱਕ ਉਹ ਜਿਹੜਾ ਰਾਸ਼ਨ ਹੈ ਉਹ ਪਹੁੰਚਾਉਣ ਦਾ ਯਤਨ ਕਰਦਾ ਹੈ ਔਰ ਉਹਨਾਂ ਦਾ ਆਪਣੇ ਹੱਕਾਂ ਵਾਸਤੇ ਮਰਨ ਵਰਤ ਰੱਖਣੇ ਔਰ ਬਾਰਡਰਾਂ ਤੇ ਬਹਿਣਾ ਹੱਕਾਂ ਦੀ ਪ੍ਰਾਪਤੀ ਵਾਸਤੇ ਇਸ ਤੋਂ ਬਾਅਦ ਸਰਕਾਰ ਵਾਸਤੇ ਹੋਰ ਕੋਈ ਵੀ ਮਾੜੀ ਗੱਲ ਨਹੀਂ ਹੋ ਸਕਦੀ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਜਲਦ ਤੋਂ ਜਲਦ ਕਿਸਾਨਾਂ ਦੀਆਂ ਹੱਕੀ ਮੰਗਾਂ ਮਨਜ਼ੂਰ ਕਰਨ ਔਰ ਉਹ ਕਿਸਾਨ ਆਪਣੇ ਘਰਾਂ ਵਿੱਚ ਆਪਣੇ ਪਰਿਵਾਰਾਂ ਦੇ ਵਿੱਚ ਆ ਕੇ ਸੁੱਖ ਸ਼ਾਂਤੀ ਦੇ ਨਾਲ ਆਪਣੀਆਂ ਦਿਨ ਬਸਰ ਕਰ ਸਕਣ ਸਿੱਖ ਸਾਹਿਬ ਜੀ ਇੱਕ ਤੁਹਾਡੇ ਵੱਲੋਂ ਆਦੇਸ਼ ਹੋਇਆ ਸੀਗਾ ਸ੍ਰੀ ਗਾਣਤਕ ਸਹਿਬ ਲੋ ਆਦੇਸ਼ ਹੋਇਆ ਸੀਗਾ ਪਰ ਉਸ ਨੂੰ ਇਨ ਬਿਨ ਲਾਗ ਨਹੀਂ ਕੀਤਾ ਜਾ ਰਿਹਾ ਬੱਡੀ ਗੱਲ ਮੈਂ ਕਰ ਰਿਹਾ ਸੀਗਾ ਅਸਤੀਫਿਆਂ ਦੀ ਗੱਲ ਕਰ ਰਿਹਾ ਸੀਗਾ ਅਕਾਲੀ ਦਲ ਨੇ ਹਮੇ ਤੱਕ ਅਸਤੀਫੇ ਨਹੀਂ ਪੁਵਾੜੇ ਜੇ ਹਾਲਾਂਕਿ ਬਾਥਰੂਮ ਸਾਫ਼ ਕਰ ਲੈਨੇ ਬਾਕੀ ਸਾਰੀ ਸੇਵਾ ਜਿਹੜੀ ਭੁਗਤ ਲਈ ਹੈ ਪਰ ਅਸਤੀਫੇ ਕਿਉਂ ਨਹੀਂ ਪ੍ਰਮਾਨ ਕੀਤੇ ਜਾ ਰਹੇ ਬਿਲਕੁਲ ਜੀ ਜੋ ਅਕਾਲ ਤਖਤ ਸਾਹਿਬ ਦੀ ਤਸੀਲ ਤੋਂ ਪੰਚ ਸਿੰਘ ਸਹਿਬਾਨ ਨੇ ਫੈਸਲਾ ਸੁਣਾਇਆ ਹੈ ਇਹਨੂੰ ਜਲਦ ਤੋਂ ਜਲਦ ਅਕਾਲੀ ਦਲ ਨੂੰ ਬਿਨਾਂ ਕਾਹਨ ਦੀ ਨਹੀਂ ਕਰਨੀ ਚਾਹੀਦੀ ਉਹਨੂੰ ਲਾਗੂ ਕਰਨਾ ਚਾਹੀਦਾ ਹੈ ਧੰਨਵਾਦ ਜੈਨੀ ਹੈਪੀ ਸਿੰਗਰ ਅਦੇ ਮਾਮਲੇ ਦੇ ਵਿੱਚ ਸਰ ਕਹਿੰਦੇ ਮੈਂ ਮੁਲਾਕਾਤ ਕਰਨ ਜਾ ਰਹੇ ਹਾਂ ਹੋ ਰਹੀ ਹੈ ਇੱਕ ਮਿੰਟ ਜੈਨੀ ਲੋਕੋ ਸਿੰਗਰ ਅਦੇ ਮਾਮਲੇ ਦੇ ਇਹ ਗੱਲ ਹੈ ਕਿ ਇਹ ਬੜਾ ਵੱਡਾ ਮਾਮਲਾ ਹੈ ਦੇਖੋ ਜਿਸ ਤੇ ਮੋ ਸ਼੍ਰੋਮਣ ਤੋਂ ਦੁਆਰਾ ਕੋਮਨਟੀ ਜਿਵਨ ਨੂੰ ਇੱਕ ਅਨਕੁਆਰੀ ਵਾਸਤੇ ਇੱਕ ਪੜਤਾਲੀ ਕਮੇਟੀ ਬਣਾਈ ਗਈ ਸੀ ਅਰੇ ਉਸ ਦਿਨ ਵੀ ਇਤਰਾਜ਼ ਕੀਤਾ ਸੀ ਕਿ ਜਥੇਦਾਰਾਂ ਦੀ ਪੜਤਾਲ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਧਿਕਾਰ ਹੈ ਉਹਨੂੰ ਅਲਟੀ ਪੜਤਾਲ ਹੈ ਉਹ ਸਾਨੂੰ ਸੌਂਪ ਦੇਣੀ ਚਾਹੀਦੀ ਹੈ ਔਰ ਜਾਂ ਤਾਂ ਕਹਿੰਦੇ ਹਰਪ੍ਰੀਤ ਸਿੰਘ ਦੀ ਹੋਰਾਂ ਨੇ ਗੁਰੂ ਸਾਹਿਬ ਦੇ ਸਾਨੂੰ ਜਾ ਕੇ ਪੰਜ ਪਿਆਰੇ ਸਹਿਬਾਨ ਦੇ ਸਾਨੂੰ ਜਾ ਕੇ ਜੋ ਕੁਝ ਕਿਹਾ ਹੈ ਕਿ ਮੈਂ ਇਹ ਪਾਪ ਜੋ ਇਲਜ਼ਾਮ ਮੇਰੇ ਤੇ ਲਾਇਆ ਜਾ ਰਹੇ ਨੇ ਇਹ ਤਾਂ ਆਪ ਕਦੇ ਵੀ ਨਹੀਂ ਕੀਤਾ ਮੇਰਾ ਖਿਆਲ ਹੈ ਕਿ ਉਸ ਤੋਂ ਬਾਅਦ ਕੋਈ ਵੀ ਪੜਤਾਲ ਜਿਹੜੀ ਹੈ ਬਾਕੀ ਨਹੀਂ ਰਹਿ ਜਾਣੀ